ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੋਟਾਂ ਜਿਹੜੀਆਂ ਨੇ ਉਹ ਚੰਦੂ ਮਾਜਰਾ ਸਾਹਿਬ ਨੂੰ ਪਾਈਆਂ ਜਾਣਗੀਆਂ। ਵੋਟ ਹੱਥ ਖੜੇ ਕਰ ਦਿਓ ਬਾਈ ਜੀ ਉਹਨਾਂ ਨੂੰ। ਤੀਜਾ ਮਤਾ ਜਿਹੜਾ ਹੈਗਾ, ਹੱਥ ਜ਼ਰੂਰ ਖੜੇ ਕਰਦੇ ਕਿ ਦੱਬ ਕੇ ਮੈਂ।
ਕਿੰਨਾ ਕੁ ਤੁਹਾਨੂੰ ਲੱਗਦਾ ਇਸ ਚੀਜ਼ ਦਾ ਜਿਹੜਾ ਫਾਇਦਾ ਮਿਲੇਗਾ?
ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਮੈਂ ਕਹਿ ਸਕਦਾ ਮੇਰੇ ਲਈ ਵਿਸ਼ੇਸ਼ ਤੌਰ ਤੇ, ਔਰ ਖੁਸ਼ੀ ਦਾ ਦਿਨ ਆ ਜਦੋਂ ਲੋਕ ਸਭਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਸੈਣੀ ਭਾਈਚਾਰੇ ਨੇ ਇਕੱਠੇ ਹੋ ਕੇ ਮਤਾ ਪਾ ਕੇ ਇਸ ਸੀਟ ਤੋਂ ਮੇਰੀ ਮਦਦ ਕਰਨ ਦਾ ਐਲਾਨ ਕੀਤਾ, ਔਰ ਇਹਨਾਂ ਦੇ ਸਾਰੇ ਜ਼ਿੰਮੇਵਾਰ ਸੱਜਣ, ਆਗੂ ਸਾਹਿਬਾਨ ਸੈਂਕੜਿਆਂ ਦੀ ਗਿਣਤੀ ਵਿੱਚ ਅੱਜ ਇੱਥੇ ਇਕੱਠੇ ਹੋਏ, ਔਰ ਉਹਨਾਂ ਨੇ ਮੈਂ ਕਹਿ ਸਕਦਾ ਕੀਤੇ ਕੰਮ ਦੀ ਕਦਰ ਕੀਤੀ ਆ, ਕੀਤੇ ਕੰਮ ਦਾ ਅਹਿਸਾਨ ਕੀਤਾ। ਮੈਂ ਮਹਿਸੂਸ ਕਰਦਾ ਮੈਂ ਜ਼ਿੰਦਗੀ 'ਚ ਜਿੰਨੇ ਵੀ ਕੰਮ ਕੀਤੇ ਉਹਨਾਂ ਵਿੱਚੋਂ ਸੈਣੀ ਭਾਈਚਾਰੇ ਨੇ ਉਹਦਾ ਬਹੁਤ ਵੱਡਾ, ਮੈਂ ਸਮਝਦਾ, ਇੱਕ ਕਿਸਮ ਦਾ ਕੰਪਨਸੇਟ ਕੀਤਾ ਕੀਤੇ ਕੰਮਾਂ ਦਾ, ਅੱਜ ਮੇਰੀ ਮਦਦ ਦਾ ਐਲਾਨ ਕਰਕੇ, ਕਿਉਂਕਿ ਸੈਣੀ ਭਾਈਚਾਰੇ ਨੂੰ ਬੀਸੀ ਕੈਟਾਗਰੀ ਵਿੱਚ ਲਿਆਉਣ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਸਰਕਾਰ ਦੇ ਸਮੇਂ ਮੈਂ ਆਪਣਾ ਪੂਰਾ ਜ਼ੋਰ ਲਾ ਕੇ, ਆਪਣਾ ਅਸਰ ਵਰਤ ਕੇ, ਆਪਣੇ ਯਤਨ ਕਰਕੇ, ਮਤਲਬ ਪੂਰਾ ਟਿਲ ਦਾ ਜ਼ੋਰ ਲਾ ਕੇ ਇਸ ਭਾਈਚਾਰੇ ਨੂੰ ਰਿਜ਼ਰਵੇਸ਼ਨ ਦਾ ਹੱਕ ਦਿਵਾਇਆ ਸੀ। ਉਸ ਕਰਕੇ ਅੱਜ ਵੀ ਇਹ ਲੋਕ ਯਾਦ ਕਰ ਰਹੇ ਨੇ। ਅੱਜ ਇਸ ਚੋਣ ਦੇ ਵਿੱਚ ਵਿਸ਼ੇਸ਼ ਤੌਰ ਤੇ ਇਹਨਾਂ ਨੇ ਮੇਰੀ ਮਦਦ ਕਰਨ ਦਾ ਐਲਾਨ ਕੀਤਾ। ਵੈਸੇ ਓਵਰਆਲ ਹੀ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਮਦਦ ਕਰਨਗੇ, ਤੱਕੜੀ ਬਟਨ ਦਬਾਉਣਗੇ, ਜਿਤਾਉਣਗੇ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ।